ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ, ਕਿਆ ਇਹ ਤੁਹਾਡਾ ਇਨਕਲਾਬ ਹੈ? ਇਹਦਾ ਨਾਮ ਹੈ ਦਲਜੀਤ ਸਿੰਘ ਭਾਨਾ। ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ। ਪਹਿਲਾਂ ਇਹਨੇ ਕਤਲ ਕੀਤਾ ਤਾਂ ਇਹ ਅੰਦਰ ਚਲੇ ਗਿਆ। ਇਹ ਜ਼ਮਾਨਤ ਲੈ ਕੇ ਆ ਗਿਆ। ਜ਼ਮਾਨਤ ਪਰ ਆਏ ਹੋਏ ਨੇ, ਦੋ ਕਤਲ ਦਾ ਹੋਰ ਦੋਸ਼ ਲੱਗਿਆ, ਦੋ ਕਤਲ ਹੋਰ ਹੋਏ, ਇਹਨੂੰ ਉਮਰ ਕੈਦ ਸੁਣਾ ਦਿੱਤੀ ਗਈ। ਹਾਈ ਕੋਰਟ ਤੱਕ ਦਾ ਪਤਾ ਕਿ ਇਹਦੀ ਜ਼ਮਾਨਤ ਨਹੀਂ ਹੋਈ ਤੇ ਹੁਣ ਆਮ ਆਦਮੀ ਪਾਰਟੀ ਨੇ ਇਸ ਨੂੰ ਪਰੋਲ ਤੇ ਲਿਆਂਦਾ ਹੈ ਪਰਸੋਂ। ਇਹ ਪੁਲਿਸ ਵਾਲਿਆਂ ਨੂੰ ਨਾਲ ਲੈ ਕੇ ਪੂਰੀ ਦਹਿਸ਼ਤਗਰਦੀ ਸਾਡੇ ਵੈਸਟ ਹਲਕੇ 'ਚ ਪਾ ਰਿਹਾ ਹੈ। ਸਾਡੇ ਬਹੁਤ ਸਾਰੇ ਬੰਦਿਆਂ ਨੂੰ ਧਮਕੀਆਂ ਦੇ ਚੁੱਕਿਆ ਹੈ। ਸ਼ੀਤਲ ਦੇ ਘਰ ਦੇ ਆਲੇ ਦਾਲੇ ਫਿਰਦਾ ਪਾਇਆ ਗਿਆ ਹੈ। ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਆਹ ਰਾਜ ਲਿਆਉਣ ਵਾਸਤੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ? ਤੁਸੀਂ ਇਲੈਕਸ਼ਨ ਲੜਨਾ, ਫੇਅਰ ਤਰੀਕੇ ਨਾਲ ਲੜ ਲਓ। ਤੁਸੀਂ ਪੈਸੇ ਵੀ ਵਰਤ ਰਹੇ ਆ, ਸਾਡੇ ਬੰਦਿਆਂ ਨੂੰ ਪੈਸੇ ਦੇ ਕੇ ਕਈ ਲੈ ਗਏ, ਕੋਈ ਗੱਲ ਨਹੀਂ, ਵੋਟਾਂ ਤਾਂ ਲੋਕਾਂ ਨੇ ਪਾਉਣੀਆਂ। ਤੁਸੀਂ ਧਮਕੀਆਂ ਪੁਲਿਸ ਵਾਲੀਆਂ ਤਾਂ ਹੋਰ ਮਨਜ਼ੂਰ, ਲੇਕਿਨ ਆਹ ਕਿਸ ਤਰ੍ਹਾਂ ਮਨਜ਼ੂਰ ਕਰ ਲਈਏ? ਤੁਸੀਂ ਕਿਆ ਸ਼ੀਤਲ ਅੰਗੁਰਾਲ ਨੂੰ ਮਰਾਉਣਾ ਚਾਹੁੰਦੇ ਹੋ ਜਾਂ ਚਰਨਜੀਤ ਚੰਨੀ ਨੂੰ ਮਰਾਉਣਾ ਚਾਹੁੰਦੇ ਹੋ?